ਹਾਏ ਹਾਏ, ਕਿੱਦਾਂ ਦਾ ਕੰਮ ਕੀਤਾ ਵਾ। ਮੈਨੂੰ ਤਾਂ ਪਹਿਲਾਂ ਹੀ ਪਤਾ ਸੀਗਾ ਵੀ ਇਹਦਾ ਨਾ ਨੀਤ ਬੜੀ ਮਾੜੀ ਆ, ਇਹਨੇ ਕੁਛ ਨਾ ਕੁਛ ਕਰਨਾ ਵਾ। ਉਹੀ ਕੰਮ ਕਰਤਾ। ਹੁਣ ਸਾਰੇ ਕੰਮ ਹੋ ਚੱਲੇ ਆ ਤੇ ਹੁਣ ਦੱਸਣ ਡਈ ਇਹ ਜੀ, ਕਹਿੰਦੇ ਮਿਲਨੀਆਂ ਕਰ ਲੋ। ਦੱਸ, ਆਹ ਤੇ ਬੰਦੇ ਨੂੰ ਫਸਾਉਣ ਵਾਲੀ ਗੱਲ ਵਾ ਨਾ। ਪਹਿਲਾਂ ਬੰਦੇ ਨੂੰ ਫਸਾ ਲੋ ਤੇ ਫੇਰ ਉਹਨੂੰ ਕਹੋ ਹੈ। ਨਾ ਹੀ ਗਾਂਹ ਜੋਗੇ ਰਹੇ ਤੇ ਨਾ ਹੀ ਪਛਾਂ ਜੋਗੇ ਰਹੇ। ਮੈਂ ਤਾਂ ਪਹਿਲਾਂ ਇਹਨਾਂ ਨੂੰ ਕਹਿੰਦੀ ਸੀ ਵੀ ਮੈਨੂੰ ਮਾਈ ਤੇ ਯਕੀਨ ਨਹੀਂਗਾ, ਪਰ ਇਹ ਬੜਾ ਯਕੀਨ ਕਰਦੇ ਸੀਗੇ। ਕਰ ਲੋ ਯਕੀਨ ਹੁਣ। ਇਹਨਾਂ ਨੂੰ ਦੱਸਣੀ ਆ ਨਾ ਜਾ ਕੇ ਹੁਣ ਵੀ ਪਾਤਾ ਜੇ ਪਵਾੜਾ ਤੇ ਬਣਾਓ ਹੁਣ ਟੂੰਬਾ, ਪਾਓ ਸਾਰੇ ਟੱਬਰ ਨੂੰ। ਹੱਦ ਹੀ ਹੋਈ ਆ ਕਿਤੇ। ਬੜਾ ਇਹ ਗੱਲਾਂ ਕਰਨ ਵਾਲੀਆਂ ਹੁਣ ਜਿਹਨੇ ਕਰਨ ਡਈ ਆ। ਹੱਦ ਹੋ ਗਈ ਆ ਮਾਤਾ ਵਾਲੀ, ਪਵਾੜੇ ਪਾਉਣੀ, ਪਵਾੜਾ ਪਾ ਕੇ ਰੱਖਤਾ ਵਾ। ਵੇ ਸੰਨੀ, ਤੇਰਾ ਪਿਓ ਤੇ ਪਿੰਦਰ ਕਿੱਥੇ ਆ?
ਹਾਂਜੀ। ਅੰਦਰ ਹੀ ਹੋਣੇ ਆ।
ਚੱਲ ਉੱਠ ਤਾਂ, ਗੱਲ ਕਰਨੀ ਆ ਕੋਈ।
ਕੀ ਹੋ ਗਿਆ ਵਾ?
ਕੋਈ ਗੱਲ ਨਹੀਂ, ਆਇਆ ਦੱਸਣੀ ਆ, ਚੱਲ।
ਪਿੰਦਰਾ, ਨਿਆਣੇ ਕਿਹੜੇ ਆਖੇ ਲੱਗਦੇ ਈ ਓ। ਉਹ ਮੈਂ ਸਵੇਰੇ ਗਿਆ ਈ, ਉਹਦੇ ਗਾਮੇ ਦੇ ਮੁੰਡੇ ਨੇ ਆ ਚੰਗੀ ਉਂਗਲੀ ਵਢਾਈ ਓ, ਉਹ ਮਾਸਾ ਵੀ ਨਾਲ ਅੜੀ ਓ।
ਵੇਖ ਮੈਨੂੰ ਵੀ ਦੱਸਣ ਡਿਆ ਸੀ ਉਹ। ਪਰ ਡੈਡੀ, ਨਿਆਣੇ ਵੀ ਚਲੋ ਹੈਗੇ, ਪਰ ਮਾਂ ਪਿਓ ਵੀ ਨਹੀਂ ਡੱਕਦੇ ਹੈਗੇ। ਜਦੋਂ ਕੋਈ ਚੀਜ਼ ਲਿਆਉਣੀ ਏ, ਘਰੋਂ ਪੈਸੇ ਤੇ ਖੜਦੇ ਹੀ ਏ ਨਾ।
ਓਏ ਆਹੋ। ਹੂੰ।
ਪਹਿਲਾਂ ਉਹਨਾਂ ਨੂੰ ਪੁੱਛੋ ਵੀ ਕਿਹੜੀ ਚੀਜ਼ ਲਿਆਉਣੀ ਏ। ਇੱਕ ਤਾਂ ਡੋਰ ਐਡੀ ਮਾੜੀ ਏ ਨਾ, ਵੇਖ ਲਓ ਕਿੰਨੀ ਪਾਬੰਦੀ ਲਾਉਣ ਡੇ, ਪਰ ਤਾਂ ਵੀ ਨਹੀਂ ਰੁਕਣ ਡੇ।
ਉਹ ਗੱਲ ਜਿਸ ਤਰ੍ਹਾਂ ਮਰਜ਼ੀ ਆ, ਨਿਆਣੇ ਨੀ ਗੇ ਆਖੇ ਲੱਗਦੇ। ਨਿਆਣੇ ਤੇ ਪੈਂਦੇ ਆ ਸਿਰ ਦੇ ਵਾਲਾਂ ਨੂੰ ਮਾਂ ਪਿਓ ਦੇ।
ਆ ਪਹਿਲਾਂ ਜਦੋਂ ਅਸੀਂ ਚੜਾਉਂਦੇ ਹੁੰਦੇ ਆ, ਉਦੋਂ ਵੇਖ ਲਓ ਕਿੱਡੀਆਂ ਵਧੀਆ ਡੋਰਾਂ ਸੀ ਉਹ।
ਓਏ ਉਹ ਚੰਗਾ ਸੀ, ਉਹ ਟੁੱਟ ਟੱਟ ਵੀ ਜਾਂ ਉਹ ਤੇ ਗੱਲ ਸੀ ਨਾ।
ਚਲੋ ਇਹ ਆ ਵੀ ਟੁੱਟ ਤੇ ਜਾਂਦੀ ਆ ਨਾ। ਇਹ ਤਾਂ ਲੈ ਵੀ ਟੁੱਟਦੀ ਹੈ ਨਹੀਂ। ਵੇਖ ਲਓ ਤੁਸੀਂ ਕਿੰਨੇ ਸੁਣੀਦਾ ਹੀ ਰੋਜ਼ ਕਿਤੇ ਨਾ ਕਿਤੇ ਇੱਥੇ ਆਹ ਹੋ ਗਿਆ ਜੀ।
ਕਿੰਨਾ ਨੁਕਸਾਨ ਹੁੰਦਾ ਸੜਕ ਤੇ ਪਤਾ, ਕਈਆਂ ਬੰਦਿਆਂ ਦੀਆਂ ਧੌਣਾਂ 'ਚ ਫਿਰ ਗਈਆਂ ਇੱਥੋਂ।
ਡੈਡੀ, ਬੰਦੇ ਛੱਡੋ, ਜਾਨਵਰ ਬੜੇ ਖਰਾਬ ਹੁੰਦੇ ਨੇ। ਆ ਜਿਹੜੇ ਉੱਡਣ ਵਾਲੇ ਨੇ, ਕਈਆਂ ਵਿਚਾਰਿਆਂ ਦੇ ਪਰ ਲੈ ਗਏ।
ਹਾਂ ਹਾਂ ਹੂੰ ਆਹ ਹਾਂ, ਵਾਕਿਆ ਸਹੀ ਗੱਲ ਆ ਤੇਰੀ।
ਉਹਨਾਂ ਨੂੰ ਕੀ ਪਤਾ ਤੇ ਨੁਕਸਾਨ ਸੱਚੀ ਬੜਾ ਹੋਣ ਡਿਆ।
ਹੂੰ ਹੂੰ।
ਬੈਠੇ ਜੇ ਪਿਓ ਪੁੱਤ?
ਬੜੀ ਸਲਾਹ ਨਾਲ ਆਏ ਹੋ, ਕੀ ਗੱਲ ਹੈ?
ਆਹੋ।
ਵੇ ਗੱਲ ਵੀ ਦੱਸ ਦਿੰਨੀ ਆ।
ਹੂੰ।
ਗੱਲ ਤੇ ਅੰਤਰੀ ਤੁਹਾਨੂੰ ਮੈਂ ਕੀ ਦੱਸਾਂ ਵੀ ਮੈਨੂੰ ਕੀਤਾ ਸੀ ਤਾਈ ਨੇ ਫੋਨ।
ਅੱਛਾ।
ਅੱਛਾ।
ਤੇ ਆਪਣੇ ਘਰ ਸੱਦਿਆ ਸੀਗਾ। ਮੈਂ ਤੇ ਪਹਿਲਾਂ ਹੀ ਕਹਿੰਦੀ ਸੀ ਤੇਰੇ ਪਿਓ ਨੂੰ ਵੀ ਤਾਈ ਦੇ ਹੱਥੋਂ ਰਿਸ਼ਤਾ ਨਾ ਲੈ, ਇਹ ਬੁੱਢੀ ਬੜੀ ਚਾਲਬਾਜ਼ ਆ, ਪਰ ਇਹ ਪਤਾ ਨਹੀਂ ਕਿਉਂ ਵੇਖ ਗਈ ਉਹਦੇ ਹੱਥਾਂ ਦੇ ਨਾਲ।
ਮੰਮੀ, ਮੇਰੀ ਸੁਣੋ ਗੱਲ, ਕੀ ਬੁਝਾਰਤਾਂ ਜੀਆਂ ਪਾਈ ਜਾਣ ਡੇ ਹੋ? ਗੱਲ ਤੇ ਦੱਸੋ ਕੀ ਹੈ।
ਗੱਲ ਦੱਸੋ, ਮੈਨੂੰ ਤੇ ਆਪ ਮੰਮੀ ਅੰਦਰ ਲੈ ਕੇ ਆਈ ਹੈ, ਮੈਨੂੰ ਤੇ ਆਪ ਨਹੀਂ ਦੱਸਦੀ ਗੱਲ।
ਪਿੰਦਰਾ, ਇਹ ਮੇਰੇ ਸਿਰ ਤੇ ਸਾਰਾ ਭਾਂਡਾ ਭੰਨੀ ਜਾਣੀ ਆ। ਕਿੰਨ ਨੇ ਕਹਿੰਦੇ ਰਿਸ਼ਤਾ ਕਰਾਉਣਾ ਸੀ।
ਉਹ ਡੈਡੀ, ਇੱਕ ਮਿੰਟ ਗੱਲ ਤੇ ਸੁਣੋ ਪਹਿਲਾਂ ਉਹਨਾਂ ਦੀ, ਕਹਿਣ ਕੀ ਡੇ ਆ। ਚੁੱਪ ਕਰੋ। ਮੰਮੀ, ਤੁਸੀਂ ਗੱਲ ਦੱਸੋ।
ਵੇ ਗੱਲ ਸੁਣ ਲਾ, ਮੈਨੂੰ ਕਹਿਣ ਡਈ ਆ ਮੌਕੇ ਤੇ ਆਣ ਕੇ ਵੀ ਹੁਣ ਟੂੰਬਾਂ ਬਣਾਓ ਤੇ ਮਿਲਣੀਆਂ ਕਰੋ ਸਾਰੀਆਂ। ਹੈਂ ਤੇ ਆ ਹੁਣ ਆਪਣਾ ਗੱਲ ਕਰਨ ਵਾਲੀ ਆ?
ਅੱਛਾ।
ਸਾਰੇ ਕੰਮ ਸਾਡੇ ਕੋ ਕਰਵਾ ਕੇ ਤੇ ਹੁਣ ਕਹਿਤਾ ਵੀ ਹੁਣ ਬਣਾਓ। ਇੰਨਾ ਮਹਿੰਗਾ ਸੋਨਾ ਪੁੱਤ, ਅਸੀਂ ਕਿੱਦਾਂ ਇਕੱਠਾ ਕਰ ਲਈਏ ਇੰਨਾ ਹੁਣ? ਅਸੀਂ ਤੇ ਵਿਆਹ ਦੀ ਤਿਆਰੀ ਉਸ ਹਿਸਾਬ ਨਾਲ ਕਰਨ ਡਏ ਆ ਵੀ ਚੱਲ ਵਿਆਹ ਤੇ ਖਰਚਾ ਜ਼ਿਆਦਾ ਕਰ ਦਿੰਨੇ ਆ ਖਾਣ ਪੀਣ ਤੇ।
ਚਲੋ ਉਹ ਤੇ ਕੋਈ ਗੱਲ ਨਹੀਂ, ਆਪਾਂ ਪਹਿਲਾਂ ਪਾਉਣਾ ਹੀ, ਉਹਨਾਂ ਹੀ ਆਖਿਆ ਵੀ ਨਾ ਪਾਇਓ, ਪਰ ਆਹ ਤੇ ਗੱਲ ਸਹੀ ਨਹੀਂ ਹਨਾ ਸਣੀ?
ਨਹੀਂ, ਮੌਕੇ ਤੇ ਆਣ ਕੇ ਹੁਣ ਕਹਿਣ ਡਈ ਆ ਜਾਂ ਆ।
ਯਾਰ ਮੇਰੀ ਗੱਲ ਸੁਣ ਲਾ ਪਹਿਲੋਂ।
ਹੁਣ
ਉਹ ਸਾਈ ਵਧਾਈ ਦੇਣੀ ਪੈਂਦੀ ਹੈ ਕਿਤੇ।
ਤੇ ਹੋਰ ਅਸੀਂ ਕਿਉਂ ਵੀ ਹੁਣ ਖਰਚਾ ਵਿਆਹ ਦੇ ਵੱਧ ਕਰ ਲਿਆ, ਉਦੋਂ ਆਖਿਆ ਵੀ ਨਹੀਂ ਕੁਝ ਵੀ ਲਾਉਣਾ ਪਾਉਣਾ ਇਹਨੇ।
ਹੈਂ, ਉਹੋ ਤੇ ਗੱਲ ਵਾ।
ਪਰ
ਮੇਰੀ ਗੱਲ ਸੁਣੋ, ਮੁੰਡੇ ਨੂੰ ਤੇ ਹੀ ਪਾਉਣਾ ਹੀ ਪਾਉਣਾ ਸੀਗਾ, ਤੇ ਚੱਲ ਸੱਸ ਸਹੁਰੇ ਨੂੰ ਪਾ ਦਿੰਦੇ। ਆਂਦੀ ਆ ਫੁੱਫੜਾਂ ਤੱਕ ਮਿਲਣੀਆਂ ਕਰੋ, ਮਾਸੜ ਦੀ ਕਰੋ, ਫੁੱਫੜ ਦੀ ਕਰੋ।
ਲੈ
ਉਹਨੂੰ ਕਹਿਣਾ ਨਾ ਪਹਿਲੋਂ ਕਿੱਥੇ ਗਏ ਸੀ ਉਹ।
ਮੈਂ ਹੁਣ ਕੀ ਆਖਾਂ, ਤੁਸੀਂ ਤਾਈ ਜੀ ਤਾਈ ਜੀ ਕਰਦੇ ਫਿਰਦੇ ਸੀ ਮਗਰ ਮਗਰ, ਤੇ ਅੱਜ ਮੈਨੂੰ ਸੱਦ ਕੇ ਤੇ ਆਹ ਖਬਰ ਸੁਣਾਤੀ ਆ। ਮੇਰਾ ਤਾਂ ਜੀ ਕਰਨ ਡਿਆ ਸਿਰ ਪਾੜਦਾ ਇਹਦਾ ਫੜ ਕੇ।
ਹੁਣ ਤੁਹਾਡੀ ਕੀ ਸਲਾਹ ਹੈ?
ਵੇ ਮੇਰੀ ਕਾਹਦੀ ਸਲਾਹ ਵਾ? ਸਲਾਹ ਹੁਣ ਤੁਸੀਂ ਦੱਸੋ ਵੀ ਸੋਨਾ ਪਾਉਣਾ ਜੇ ਕਿ ਜਾਂ ਨਾ ਕਰਨੀ ਰਿਸ਼ਤੇ ਤੋਂ।
ਮੇਰੀ ਗੱਲ ਸੁਣ, ਹਾਂ ਕੰਮ ਨਾ ਕਰੀ। ਉਹ ਗੱਲ ਤੇ ਯਾਰ ਪਿੰਦਰ ਦੋਵਾਂ ਛਾਪਾਂ ਦੀ ਆ। ਮੈਂ ਕਹਿੰਦਾ ਵੀ ਕੁੜੀ ਦੀ ਸਾਰੀ ਜ਼ਿੰਦਗੀ ਸੌਖੀ ਲੰਘ ਜਾਣੀ ਆ।
ਇਹ ਤਾਂ ਗੱਲ ਤੁਹਾਡੀ ਸਹੀ ਹੈ। ਹੁਣ ਪੈਲੀ ਬੰਨਾ ਵੀ ਖੁੱਲਾ ਵਾ, ਤੇ ਜੇ ਮੰਮੀ ਹੁਣ ਪੈਰ ਤੇ ਨਾ ਕਰਾਂਗੇ ਨਾ, ਤੇ ਲੋਕਾਂ ਵੇਖੋ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਨੀਆਂ ਨੇ।
ਉਹੋ ਤੇ ਗੱਲ ਵਾ।
ਉਹ ਤੇ ਮੈਂ ਸੋਚਣ ਡਈ
ਹੁਣ ਸਾਰੇ ਪਿੰਡ 'ਚ ਪਤਾ ਵਾ, ਉਦੋਂ ਚੂੜੀਆਂ ਵੀ ਚੜ ਗਈਆਂ ਨੇ।
ਹੂੰ ਆਹੋ।
ਹਾਂ, ਇੱਕ ਗੱਲ ਹੈਗੀ, ਜਾਂ ਤੇ ਇਹ ਕੰਮ ਕਰਨ ਤੋਂ ਪਹਿਲਾਂ ਕਹਿੰਦੇ ਤੇ ਫੇਰ ਹੀ ਸੋਚ ਸਕਦੇ ਹਾਂ।
ਵਿਆਹ ਗੱਲ ਮੈਂ ਆਖੀ ਸੀਗੀ ਤੇ ਮੈਨੂੰ ਕਹਿੰਦੀ ਸੀ ਮੁੰਡਾ ਹੁਣ ਬਣਿਆ ਵਾ ਸਰਪੰਚ, ਤੇ ਉਹ ਆਂਦੇ ਸਾਡੀ ਪਿੰਡ ਵਿੱਚ ਰਹਿ ਨਹੀਂ ਰਹਿੰਦੀ ਜੇ ਮਿਲਣੀਆਂ ਵਾ ਨਾ ਕੀਤੀਆਂ ਤੇ।
ਅੱਛਾ
ਹੁਣ ਮੈਂ ਕੀ ਕਰਾਂ? ਹੁਣ ਜਿਹੜੀ ਗੱਲ ਹੈਗੀ ਤੁਹਾਨੂੰ ਆਣ ਕੇ ਦੱਸਤੀ ਆ, ਹੁਣ ਸੋਚ ਵਿਚਾਰ ਕਰ ਲਓ ਕਿੱਦਾਂ ਕਰਨੀ ਫਿਰ।
ਉਹ ਚੱਲ ਕੋਈ ਨਹੀਂ ਡੈਡੀ, ਜੇ ਮੁੰਡੇ ਦੀ ਭੈਣ ਹੁੰਦੀ ਫੇਰ ਵੀ ਤਾਂ ਸਾਹ ਪਾਉਣੀ ਪੈਣੀ ਸੀਗੀ।
ਲੈ ਆ ਵੀ ਗੱਲ ਸੁਣ ਲਓ, ਭੈਣ ਵੀ ਕੱਢ ਮਾਰੀ ਜੀ ਉਹਨਾਂ ਨੇ।
ਅੱਛਾ,
ਹੈਂ
ਆਂਦੇ ਆ ਮਾਸੀ ਦੀ ਧੀ ਆ, ਉਹਦੇ ਸਗਨ ਵਿਆਹ ਸਾਰੇ ਇਹਨਾਂ ਹੀ ਕੀਤੇ ਸੀਗੇ, ਉਹ ਇਹ ਭੈਣ ਵਾ ਤੇ ਉਹਨੂੰ ਉਹਦੇ ਵਾਸਤੇ ਹੀ ਬਣਾਓ ਕੁਛ ਨਾ ਕੁਛ।
ਪਿੰਦਰਾ
ਲੈ
ਫਿਰ ਏਦਾਂ ਕਰੀਏ, ਮੇਰੀ ਸੁਣੋ ਗੱਲ,
ਮੇਰੀ ਗ- ਮੇ- ਪਹਿਲੋਂ ਮੇਰੀ ਵੀ ਗੱਲ ਸੁਣ ਲਾ। ਉਹ ਤਾਈ ਵੱਲ ਜਾ, ਉਹ ਲਿਸਟ ਬਣਾ ਕੇ ਲੈ ਆਇਆ ਇੱਕੋ ਵਾਰੀ ਤੇ ਸਾਰਾ ਹੀ ਕੰਮ ਨਿਬੜ ਜੂਗਾ ਵੀ ਹੁਣ ਕੋਈ ਜੀ ਕੋ ਰਹਿ ਨਾ ਜਾਵੇ। ਉਹਨੇ ਮਤਲਬ ਫੇਰਿਆ ਤੇ ਫੇਰ ਰੌਲੀ ਪੈ ਜੇ ਕਿਸੇ ਨਾ ਕਿਸੇ ਗੱਲ ਦੀ।
ਆਹੋ ਜੇ ਪਾਉਣਾ ਹੀ ਹੈ ਤੇ, ਪਰ ਹਾਂ ਬਣਾਵਾਂਗੇ ਛਾਪਾਂ ਹੀ।
ਆਹੋ ਉਹ ਤੇ ਗੱਲ ਵਾ। ਛਾਪਾਂ ਹੀ ਗਾ।
ਚਲੋ ਹੁਣ ਉਹ ਜਿੱਥੇ ਅੱਗੇ ਲਾਉਣੇ ਕੋ ਦੋ ਲੱਖ ਵੱਧ ਲੱਗ ਜਾਏਗਾ, ਹੋਰ ਕੀ ਹੈ ਫਿਰ।
ਨਹੀਂ ਨਹੀਂ ਛਾਪਾਂ ਹੀ ਠੀਕ ਵਾ।
ਉਹ ਚੱਲ ਯਾਰ ਹੁਣ ਕਰਨਾ ਹੀ ਪੈਣਾ, ਕੋਈ ਗੱਲ ਨਹੀਂ।
ਆਹੋ,
ਜੇ ਪੈਸਿਆਂ ਨੂੰ ਵੇਂਦੇ ਰਹੇ ਨਾ।
ਸੋਨਾ ਅੰਤਰਾ ਪਤਾ ਕਿੰਨਾ ਮਹਿੰਗਾ, ਲੱਖ ਤੱਕ ਤੇ ਪਹੁੰਚ ਚੱਲਿਆ ਵਾ।
ਉਹ ਚੱਲ ਹੁਣ ਨਾ ਤੂੰ ਚੁੱਪ ਕੀਤੀ ਰਹਿ।
ਇੱਕ ਇੱਕ ਕੰਮ ਹੋ ਸਕਦਾ ਜੇ, ਆਪਣੇ ਕੋਲ ਕਿਹੜਾ ਸੋਨਾ ਹੈ ਨੀਗਾ ਜਿਹੜਾ ਮੁੰਡੇ ਨੂੰ ਪਾਉਣਾ ਮੈਂ,
ਹੂੰ
ਹੂੰ
ਤੇ ਕੜਾ ਮੈਂ ਦੇ ਦੇਣਾ ਵਾ, ਤੇ ਚੇਨੀ ਜਿਹੜੀ ਇਹਦੇ ਵਾਲੀ ਲੈ ਲਓ। ਆਪਾਂ ਥੋੜਾ ਬਹੁਤਾ ਇੰਨਾ ਕੁ ਬਚਾ ਲਈਏ, ਕਿਉਂ ਡੈਡੀ?
ਚੱਲ ਹਾਂ ਵੀ ਚੰਗਾ।
ਬਿਲਕੁਲ।
ਚੱਲ ਕੋਈ ਨਹੀਂ, ਇੱਕ ਅੱਧੀ ਛਾਪ ਮੇਰੇ ਕੋਲ ਵੀ ਹੈਗੀ।
ਉਹ ਇਸ ਤਰ੍ਹਾਂ ਕਰ ਜੇ ਕੋਈ ਫਸਲ ਆਊਗੀ ਨਾ, ਇਹਨਾਂ ਨੂੰ ਫੇਰ ਬਣਾ ਦਾਂਗੇ।
ਹੂੰ ਕੋਈ ਨਹੀਂ, ਸਭ ਕੁਛ ਇਹਨਾਂ ਦਾ ਹੀ ਆ।
ਉਹ ਕੋਈ ਗੱਲ ਨਹੀਂ, ਆਪਾਂ ਬਣਾਉਂਦੇ ਰਵਾਂਗੇ।
ਓਏ ਆਹੋ ਚੱਲ।
ਉਹ ਕੋਈ ਨਹੀਂ ਡੈਡੀ।
ਉਦਾਂ ਜੇ ਆਪਾਂ ਆਖੀਏ ਵੀ ਚੱਲ ਹੈ ਤੇ ਨਵਦੀਪ ਉਹਨਾਂ ਕੋਲ ਵੀ, ਪਰ ਉਹਨਾਂ ਕੋਲ ਮੰਗਦੇ ਆਪਾਂ ਚੰਗੇ ਵੀ ਨਹੀਂ ਲੱਗਦੇ।
ਹੂੰ ਹੂੰ ਉਹ ਨਹੀਂ ਯਾਰ, ਉਹ ਨਾ ਇੰਨਾ ਨਹੀਂ ਯਾਰ, ਇਹ ਨਹੀਂ ਗੱਲ।
ਉਹਨਾਂ ਆਖਣਾ ਵੀ ਐਡਾ ਵਧੀਆ ਘਰ ਹੈ ਤੇ ਤਾਂ ਵੀ ਸਾਡੇ ਕੋਲ ਡੇ ਨੇ ਮੰਗਣ।
ਉਹ ਤੇ ਗੱਲ ਵਾ।
ਤਾਂ ਕੋਈ ਗੱਲ ਨਹੀਂ, ਆਪਾਂ ਔਖੇ ਜ਼ਰੂਰ ਹੋਣਾ ਵਾ, ਕਰ ਦਿੰਦੇ ਆ ਫਿਰ, ਠੀਕ ਆ
ਹਾਂ
ਚੱਲ ਕੋਈ ਨਹੀਂ,
ਕਿ ਨਹੀਂ?
ਠੀਕ ਆ।
ਨਵਾਂ ਦਾ ਰਹਿਣ ਦੋ ਤੁਸੀਂ, ਤੇ ਜਿਹੜਾ ਆਪਣੇ ਵਾਲਾ ਉਹ ਕੱਢ ਲਓ ਬਾਹਰ।
ਚਲੋ
ਚਲੋ ਯਾਰ ਆ ਤੇ ਗਿਆ ਜੇ ਕੰਮ
ਠੀਕ ਵਾ ਨਾ?
ਹੁਣ ਹੁਣ ਹੈ ਕਿੰਨੀਆਂ ਛਾਪਾਂ ਇਹ ਵੇਖ ਲਓ।
ਨਿਬੜ।
ਮੇਰੇ ਕੋਲ ਤਾਂ ਦੋ ਕੁ ਹੈਗੀਆਂ ਓਦਾਂ,
ਉਹ ਨਹੀਂ ਨਹੀਂ, ਇਹ ਨਹੀਂ ਪਾਉਣ ਵਾਲੀਆਂ,
ਪਾਉਣ ਵਾਲੀਆਂ।
ਆਹੋ ਪਾਉਣ ਵਾਲੀਆਂ ਹੀ ਆ।
ਮਾਸੜ ਹੋ ਗਿਆ,
ਦੋ ਮਾਸੜ ਨੇ,
ਆਹ ਆਹੋ
ਫੁੱਫੜ ਹੋ ਗਿਆ,
ਦੋ ਮਾਸੜ ਤੇ ਦੋ ਫੁੱਫੜ ਨੇ,
ਤੇ ਫਿਰ ਭਾਈਆ ਤੇ ਭੈਣ
ਦੋ ਦੋ ਹੀ ਆ, ਚਾਰ
ਚਾਰ।
ਹੀ ਨਹੀਂ ਜਿਹੜੀ ਉਹ ਮਾਸੀ ਦੀ ਕੁੜੀ ਲਿਆਂਦੀ ਆ।
ਜੇ।
ਡੈਡੀ ਮੰਨ ਕੇ ਚੱਲੋ ਚਾਰ, ਇਹ ਤੇ ਮਾਮੇ ਨੂੰ ਪਾਉਣੀ ਪੈਣੀ ਪੰਜ, ਛੇ ਸੱਤ ਹਨਾ
ਹੂੰ
ਤੇ ਭੈਣ ਨੂੰ ਵੀ ਪਾਉਣੀ ਪੈਣੀ ਆ, ਤੇ ਭਾਈਆ ਵੀ ਜਿਹੜਾ ਹੋਊ ਉਹਨੂੰ ਨੀ ਪਾਉਣੀ, ਫਿਰ ਕਹਿਣਾ ਸਾਡੇ ਜਵਾਈ ਦੀ ਮਿਲਣੀ ਕਰੋ,
ਚਾਹੀਦੀਆਂ ਹੀ। ਉਹ ਹੀ ਛੇ ਸੱਤ ਹੋ ਗਈਆਂ।
ਉਹ ਯਾਰ ਸਿਆ ਸੱਤਿਆਂ ਸੱਤਰਾਂ ਗੱਲ ਬਣਨੀ।
ਯਾਰ ਇੱਕ ਵਾਰੀ ਪੁੱਛ ਲਓ, ਬੀਜੀ ਨੂੰ ਪੁੱਛ ਲਓ।
ਤੇ ਮਾਂ ਪਿਓ ਨੂੰ ਪਾਉਣਾ ਪੈਣਾ।
ਚਲੋ ਮੰਮੀ ਕੋਈ ਨਹੀਂ, ਕਰਨਾ ਤੇ ਪੈਣਾ ਹੀ ਆ।
ਮੇਰੀ ਗੱਲ ਸੁਣੋ, ਜਾਵਾਂ ਤਾਈ ਵੱਲ ਫਿਰ ਮੈਂ ਕਹਿਵਾਂ ਕਰ ਦਾਂਗੇ।
ਹੂੰ। ਉਹ ਕਰਨਾ ਤੇ ਪੈਣਾ ਹੀ ਆ, ਕਿਉਂ ਪਿੰਦਰ ਸਿਆਂ? ਤੇ ਜਾ ਕਹਿ ਦੇ।
ਜਾਂ ਹੋਊਗਾ ਜਾਂ ਫੋਨ ਕਰ ਛੱਡੋ।
ਆ ਜਾ ਕਹਿ ਯਾਰ।
ਚੱਲ ਮੈਂ ਕਹਿ ਹੀ ਆਉਂਦੀ
ਆਹ ਚਲੋ ਵੇਖ ਲਓ, ਕੋਈ ਨਹੀਂ।
ਚਲੋ ਚਲੋ ਯਾਰ, ਕੰਮ ਧੰਦਾ ਵੇਖੀਏ ਕੋਈ ਆਪਣਾ।
ਆ ਫੋਨ ਕਈ ਵਾਰੀ ਲੱਗਦਾ, ਕਈ ਵਾਰੀ ਨਹੀਂ ਲੱਗਦਾ।
ਆਹੋ ਇਹ ਤਾਂ ਹੈ ਜੀ।
ਸਰਨ ਰਸੋਈ ਚ ਹੀ ਆ?
ਹਾਂਜੀ।
ਇੱਧਰ ਆ।
ਆਉਣੀ ਆ। ਨਾਲੇ ਪੁੱਛਣੀ ਆ ਭਲਾ ਵੀ ਕੀ ਗੱਲ ਚੱਲਣ ਡਈ ਸੀਗੀ। ਹਾਂਜੀ ਦੱਸੋ ਸਨੀ, ਨਾਲੇ ਮੈਂ ਤੁਹਾਨੂੰ ਇੱਕ ਗੱਲ ਪੁੱਛਣੀ ਸੀਗੀ।
ਹੂੰ।
ਮੈਂ ਕੀ ਗੱਲ ਬੜਾ ਰੌਲਾ ਪੈਣ ਡਿਆ ਸੀਗਾ, ਮੈਂ ਕਿੱਥੋਂ ਸੁਣ ਰਹੀ ਹਾਂ।
ਰੌਲਾ ਕੀ ਪੈਣਾ ਵਾ ਵੀ ਉਹ ਅਮਨ ਦੇ ਸਹੁਰਿਆਂ ਨੇ ਹੁਣ ਡਿਮਾਂਡ ਰੱਖੀ ਆ ਵੀ ਮਿਲਣੀਆਂ ਹੋਣੀਆਂ ਚਾਹੀਦੀਆਂ ਸਾਰੀਆਂ।
ਅੱਛਾ, ਪਹਿਲਾਂ ਤੇ ਆਂਦੇ ਸੀ ਸਰੋਪਿਆਂ ਨਾਲ ਹੀ ਕਰਨੀਆਂ ਵਾ।
ਆਹੋ। ਉਹ ਕਹਿੰਦੇ ਤੇ ਹੈਗੇ ਸੀ ਪਹਿਲਾਂ, ਤੇ ਹੁਣ ਮੌਕੇ ਤੇ ਆਣ ਕੇ ਉਹਨਾਂ ਨੇ ਕਹਿ ਤਾ ਵਾ।
ਦੱਸ ਹਾਂ, ਮੈਨੂੰ ਤਾਂ ਹੁਣ ਟੈਨਸ਼ਨ ਹੋਣ ਡਈ ਆ ਕਿਤੇ ਗੱਡੀ ਨਾ ਮੰਗ ਲੈਣ।
ਆਹੋ। ਗੱਡੀ ਤੱਕ ਤੇ ਨਹੀਂ ਹਲੇ ਪਹੁੰਚੇ, ਬਾਕੀ ਇਹ ਆ ਵੀ ਹੁਣ ਮੁੱਲੀਆਂ ਵੱਲੋਂ ਕਿਹਾ ਵਾ, ਉਹ ਤੇ ਕਰਨੀਆਂ ਹੀ ਪੈਣੀਆਂ ਵਾ। ਤੇ ਉਹੀ ਗੱਲ ਕਰਨ ਡੇ ਹਾਂ ਆਪਾਂ ਉੱਥੇ ਵੀ ਹੁਣ ਮੌਕੇ ਤੇ ਮੌਕੇ ਆਣ ਕੇ ਕਹਿਣ ਡੇ ਆ।
ਹੂੰ।
ਪਹਿਲੇ ਆਂਦੇ ਸੀ ਵੀ ਨਹੀਂ ਕੁੱਖ ਨਹੀਂ ਚਾਹੀਦਾ, ਕੋਈ ਗੱਲ ਨਹੀਂ, ਤੇ ਹੁਣ ਵੇਖੋ ਗਾੜੀ ਕੀ ਬਣਦਾ ਵਾ। ਕੋਈ ਗੱਲ ਨਹੀਂ। ਤੇ ਉੱਦਾਂ ਪਿੰਦਰ ਕਹਿਣ ਡਿਆ ਵਾ ਵੀ ਕੜਾ ਮੈਂ ਦੇ ਦਾਂਗਾ ਤੇ ਚੈਨੀ ਮੈਂ ਕਿਹਾ ਚੱਲ ਮੈਂ ਦੇ ਦਾਂਗਾ ਤੇ ਮੁੰਡੇ ਨੂੰ ਕੜਾ ਪਾ ਦੂੰਗਾ ਨਾ ਆਪੇ।
ਅੱਛਾ।
ਤੇ ਮੈਂ ਕਿਹਾ ਚੱਲ ਉੱਦਾਂ ਵੀ ਤੇ ਪੈਸੇ ਖਰਚ ਕੇ ਮੌਕੇ ਤੇ ਲਿਆਉਣਾ ਹੀ ਆ, ਤੇ ਚੱਲ ਜਿਹੜਾ ਸਮਾਨ ਆਪਣੇ ਕੋਲ ਪਿਆ ਵਾ ਉਹ ਪਾ ਦਿੰਨੇ ਆ।
ਹੂੰ। ਆਹੋ ਵੇਖ ਲਓ ਫਿਰ ਜਿੱਦਾਂ ਸਰਦਾ।
ਆਹੋ।
ਤੇ
ਤੇ ਕਿੱਥੇ ਰੱਖਿਆ ਵਾ ਸੋਨਾ ਭਲਾ?
ਮੇਰੇ ਵਾਲਾ ਸੋਨਾ ਤੇ ਪਿੰਡ ਪਿਆ ਵਾ।
ਤੇ ਮੇਰੇ ਵਾਲਾ ਸੋਨਾ?
ਉਹ ਵੀ ਉੱਥੇ ਹੀ ਪਿਆ ਵਾ।
ਯਾਰ ਪਿੰਡ ਕਦੋਂ ਦਾ ਖੜਿਆ ਈ ਉਹ?
ਜਦੋਂ ਮੈਂ ਗਈ ਹਾਂ ਮੈਂ ਉਦੋਂ ਲੈ ਗਈ ਹਾਂ, ਤੇ ਮੁੜ ਕੇ ਮੈਨੂੰ ਆਉਣ ਲੱਗਿਆ ਚੇਤਾ ਨਹੀਂ ਰਿਹਾ ਲਿਆਉਣ ਦਾ।
ਲੈ ਤੇ ਇੱਕ ਕੰਮ ਕਰ ਫਿਰ, ਮੰਮੀ ਉਹਨਾਂ ਨੂੰ ਫੋਨ ਕਰਕੇ ਪੁੱਛ ਵੀ ਜੇ ਤੇ ਉਹਨਾਂ ਦਾ ਟਾਈਮ ਹੈਗਾ ਵਾ ਤੇ ਉਹ ਫੜਾ ਜਾਣ, ਤੇ ਨਹੀਂ ਤੇ ਫਿਰ ਮੈਨੂੰ ਦੱਸਣ, ਫਿਰ ਮੈਂ ਜਾ ਕੇ ਲੈ ਆਵਾਂ।
ਹੂੰ। ਕੋਈ ਗੱਲ ਨੀ, ਮੰਮੀ ਨੂੰ ਮੈਂ ਫੋਨ ਕਰ ਲੈਣੀ ਆ।
ਆਹੋ।
ਵੇਖ ਲਓ ਫਿਰ ਜੇ ਉਹਨਾਂ ਦਾ ਟਾਈਮ ਹੋਊਗਾ ਦੇ ਜਾਣਗੇ, ਨਹੀਂ ਤੇ ਫਿਰ ਜੇ ਤੁਸੀਂ ਜਾਓਗੇ ਤੇ ਮੈਨੂੰ ਲੈ ਜਾਓਗੇ ਨਾਲ?
ਉਹ ਚੱਲ ਲੈ ਜਾਵਾਂਗਾ ਤੈਨੂੰ ਵੀ, ਪਹਿਲੇ ਉਹਨਾਂ ਨੂੰ ਪੁੱਛ ਤੇ ਲੈ ਕੀ ਕਹਿੰਦੇ ਆ, ਜੇ ਉਹਨਾਂ ਦਾ ਟਾਈਮ ਹੋਇਆ ਕੀ ਪਤਾ ਉਹ ਆ ਹੀ ਜਾਣ।
ਕੋਈ ਗੱਲ ਨਹੀਂ, ਮੈਂ ਪੁੱਛ ਲੈਣੀ ਆ, ਨਹੀਂ ਤੇ ਮੈਂ ਨਾਲੇ ਮੈਂ ਵੀ ਹੋ ਆਉਂਦੀ ਤੇ ਚੱਲ ਨਾਲੇ ਉਹਨਾਂ ਨੂੰ ਮਿਲ ਆਉਂਦੀ।
ਆਹੋ। ਉਹ ਚੱਲ ਜਾਂਗਾ, ਤੈਨੂੰ ਤੈਨੂੰ ਕਿਹੜੀ ਨਾ ਕੀਤੀ ਆ, ਤੇ ਪਹਿਲੇ ਤੂੰ ਫੋਨ ਕਰਕੇ ਮੈਨੂੰ ਦੱਸ ਕੀ ਜਾਂਦੇ ਆ।
ਕੋਈ ਨਹੀਂ ਮੈਂ ਕਰਨੀ ਫੋਨ ਤੇ ਪੁੱਛਣੀ ਉਹਨਾਂ ਨੂੰ।
ਆਹੋ, ਠੀਕ ਆ।
ਹਾਂ
ਆਹੋ।
ਚਲੋ ਕਰਾਂ ਭਲਾ।
ਹੈਲੋ, ਹਾਂ ਪੁੱਤ, ਕੀ ਹਾਲ ਆ? ਠੀਕ ਠਾਕ?
ਆ ਸ਼ਰਨ, ਤੈਨੂੰ ਪੁੱਤ ਅਸੀਂ ਯਾਦ ਕਰਦੇ ਰਹਿੰਦੇ ਆ। ਹੋਰ ਸੁਣਾ, ਰੋਜ਼ ਠੀਕ ਆ? ਹੋਰ ਬਾਕੀ ਸਾਰਾ ਪਰਿਵਾਰ ਠੀਕ ਆ? ਠੀਕ ਆ। ਚੱਲਦਾ ਵਿਆਹ ਫਿਰ? ਅੱਛਾ ਅੱਛਾ। ਤੇ ਕਿੱਦਾਂ ਫਿਰ, ਠੀਕ ਠਾਕ ਸਾਰੇ? ਸੋਨਾ ਲੈਣ ਆਉਣਾ? ਕੋਈ ਗੱਲ ਨਹੀਂ ਪੁੱਤ, ਲੈ ਜੀ ਤੇਰਾ ਸੋਨਾ ਜਿਹੜਾ ਇੱਥੇ ਪਿਆ ਵਾ। ਮਦਦ ਕਰਨੀ ਪੈਣੀ ਆ? ਕੀ ਗੱਲ ਹੋ ਗਈ? ਅੱਛਾ, ਕਿੰਨੀ ਕੁ? ਤੈਨੂੰ ਪੁੱਤ ਪਤਾ ਹੀ ਆ, ਸਾਡਾ ਇੰਨਾ ਜ਼ੋਰ ਤਾਂ ਨਹੀਂ ਪੈਂਦਾ। ਚਲੋ ਥੋੜ੍ਹਾ ਬਹੁਤ ਕਰ ਦਾਂਗੇ ਜਿੰਨੇ ਕੁ ਜੋਗੇ ਹੋਵਾਂਗੇ। ਹੈਂ, ਠੀਕ ਆ ਠੀਕ ਆ, ਚੱਲ ਠੀਕ ਆ, ਚੰਗਾ, ਆ ਜਾਓ ਆ ਜਾਓ। ਦੱਸ ਕੀ ਫਾਇਦਾ ਈ ਉਹ, ਚੰਗੇ ਭਲੇ ਇਹ ਰੋਟੀ ਖਾਂਦੇ ਲੱਭੇ ਹੀ ਅੱਗੋਂ, ਤੇ ਹੁਣ ਮੌਕੇ ਦੇ ਮੌਕੇ ਆਖਣ ਡਿਆ ਵੀ ਮਿਲਣੀਆਂ ਸਾਰਿਆਂ ਦੀਆਂ ਹੋਣੀਆਂ ਚਾਹੀਦੀਆਂ। ਦੱਸ, ਸੋਨਾ ਤੇ ਤੁਹਾਡੇ ਰਿਸ਼ਤੇਦਾਰਾਂ ਨੂੰ ਪੈ ਜਾਣਾ ਵਾ ਜਿਨ੍ਹਾਂ ਦੀਆਂ ਮਿਲਣੀਆਂ ਕਰਾਉਣੀਆਂ ਜੇ। ਹੈਂ, ਤੇ ਐਵੇਂ ਫੋਕੀ ਟੌਰ ਦਾ ਕੀ ਫਾਇਦਾ ਵਾ, ਅਗਲਿਆਂ ਦਾ ਕੁੰਡਾ ਕਰਕੇ ਰੱਖ ਦੋਗੇ। ਉਹ ਤੇਰਾ ਮੁੱਕਾ ਨਹੀਂ ਕੰਮ ਅਜੇ?
ਬਸ ਬਾਕੀ ਤਾਂ ਸਾਰਾ ਮੁੱਕ ਗਿਆ ਤੇ ਆ ਬਸ ਪੋਚਾ ਹੀ ਲੱਗਣ ਵਾਲਾ ਸੀ ਬਰਾਂਡੇ 'ਚ, ਮੈਂ ਲਾ ਹੀ।
ਆ ਰੱਖ ਜਰਾ ਕੇ ਪੋਚਾ, ਕੁੜੀ ਦਾ ਫੋਨ ਆਉਣ ਡਿਆ ਸੀ।
ਹਾਏ ਹਾਏ, ਤੇ ਤੁਸੀਂ ਮੇਰੇ ਨਾਲ ਵੀ ਗੱਲ ਕਰਾ ਦੇਣੀ।
ਉਹ ਤੇਰੇ ਨਾਲ ਵੀ ਕਰਾ ਦਿੰਦੇ ਆ ਗੱਲ, ਇੱਧਰ ਆ ਜਰਾ ਕੇ ਬਹਿ, ਤੈਨੂੰ ਮੈਂ ਦੱਸਾਂ।
ਹਾਏ ਹਾਏ, ਕੋਈ ਚੱਜ ਦੀ ਗੱਲ ਕਰਿਓ, ਮੈਂ ਤਾਂ ਡਰੀ ਜਾਨੀ ਆ।
ਉਹ ਚੱਜ ਦੀ ਆ, ਚੱਜ ਦੀ ਆ। ਕੁੜੀ ਕਹਿੰਦੀ ਸੀ ਸ਼ਰਨ, ਉਹਨੇ ਫੋਨ ਕੀਤਾ, ਜਾਂਦੀ ਵੀ ਅਸੀਂ ਆਉਣਾ ਵਾ ਆਪਣਾ ਸੋਨਾ ਲੈਣ।
ਹਾਂ, ਅੱਛਾ, ਉਹਨੇ ਸੋਨਾ ਕੀ ਕਰਨਾ?
ਸੋਨਾ ਉਹਨੇ ਕੀ ਕਰਨਾ ਵਾ ਵੀ ਉਹ ਚੱਕਰ ਇਹ ਪੈ ਗਿਆ ਵੀ ਉਹਦੀ ਨਨਾਣ ਦਾ ਵਿਆਹ ਵਾ, ਉਹ ਤੈਨੂੰ ਪਤਾ ਹੀ ਆ।
ਹਾਂ, ਆਹੋ ਉਹ ਤਾਂ ਪਤਾ। ਹੂੰ ਹੂੰ
ਤੇ ਉਹਦੇ ਜਿਹੜੇ ਸਹੁਰੇ ਆ ਨਾ ਕੁੜੀ ਦੇ, ਉਹਨਾਂ ਨੇ ਮੌਕੇ ਦੇ ਮੌਕੇ ਹੁਣ ਕਹਿਤਾ ਵਾ ਵੀ ਮਿਲਣੀਆਂ ਹੋਣੀਆਂ ਵਾ ਵਾ।
ਹੂੰ ਅੱਛਾ,
ਤੇ ਮੈਂ ਅੱਗੇ ਸੋਚਣ ਡਿਆ, ਮੈਂ ਵੀ ਦਸ ਬੰਦੇ ਚੰਗੇ ਭਲੇ ਜਾਂਦੇ ਆ, ਇਹ ਵੱਸਦੇ ਪੁੱਜਦੇ ਆ ਤੇ ਭੁੱਖ ਡਏ ਖਿਲਾਰਨ। ਤੇ ਹੁਣ ਉਹ ਮਿਲਣੀਆਂ ਕਰਕੇ ਤੇ ਉਹ ਆਂਦੀ ਵੀ ਅਸੀਂ ਹੁਣ ਘਰ ਤੇ ਨਹੀਂ ਆਂਦੀ ਗੱਲ ਕੀਤੀ, ਘਰ ਦੇ ਸੁੱਕਣੇ ਪਏ ਆ ਵੀ ਮੌਕੇ ਦੇ ਮੌਕੇ ਹੁਣ ਸੋਨਾ ਮਹਿੰਗਾ ਬੜਾ, ਕਿੱਥੋਂ ਇੰਨਾ ਬਣਾਈਏ।
ਹੂੰ। ਨਹੀਂ ਹੁਣ ਕਿਹੜੀ ਗੱਲ ਸੁੱਕਣੇ ਪਈ ਹੈ? ਜਦੋਂ ਸਾਨੂੰ ਆਂਦੀ ਹੁੰਦੀ ਸੀ ਜਨਮ ਦਿਨਾਂ ਤੇ ਵੀ ਚੈਨੀਆਂ ਲੈ ਕੇ ਆਓ, ਉਦੋਂ ਕੋਈ ਫਿਕਰ ਨਹੀਂ ਉਹਨੂੰ।
ਉਹ ਜਦੋਂ ਆਪਣੇ ਤੇ ਪਏ ਪਤਾ ਤਾਂ ਉਦੋਂ ਲੱਗਦਾ ਵਾ। ਤੇ ਹੁਣ ਉਹ ਆਂਦੀ ਵੀ ਅਸੀਂ ਇੱਥੋਂ ਜਿਹੜਾ ਸੋਨਾ ਤੁਹਾਡੇ ਕੋਲ ਖੜਨਾ ਵਾ ਆਪਣਾ ਹੀ ਆ ਚਲੋ ਉਹਨਾਂ ਦਾ, ਤੇ ਆਂਦੀ ਵੀ ਉਹ ਹੁਣ ਅਸੀਂ ਥੋੜਾ ਬਹੁਤਾ ਉਹਨਾਂ ਨੂੰ ਦੇਵਾਂਗੇ ਵੀ ਆ ਲਓ ਵਿੱਚ ਭੰਨ ਤੋੜ ਕਰਕੇ ਤੇ ਆਪਣਾ ਟਾਈਮ ਸਾਰ ਲਓ।
ਆਹੋ, ਤੇ ਸ਼ਦੈਨ ਨੇ ਹੱਥੋਂ ਸੋਨਾ ਗਵਾ ਬਹਿਣਾ, ਮੁੜ ਕੇ ਉਹਦੀ ਸੱਸ ਨੇ ਫਿਰ ਅੱਗੇ ਵਾਲੇ ਕੰਮ ਹੀ ਕਰਨ ਡੈ ਪੈਣਾ।
ਮੇਰੀ ਗੱਲ ਸੁਣ, ਹੁਣ ਉਹਨਾਂ ਦੇ ਘਰ ਦੀ ਗੱਲ ਆ, ਅਸੀਂ ਦਖਲ ਨਹੀਂ ਦੇ ਸਕਦੇ।
ਅਗਲੀ ਮਿੱਠੀ ਬਣੀ ਆ ਹੁਣ, ਉਹਦੇ ਦਿਲ ਚ ਹੋਣਾ ਮੈਂ ਕੱਢ ਲਾਂਗੀ ਜੋ ਕੁਛ ਵੀ ਹੈਗਾ।
ਉਹਨਾਂ ਦੋ ਦੋਵਾਂ ਜੀਆਂ ਕੋਈ ਸਲਾਹ ਕੀਤੀ ਹੋਊਗੀ, ਤੇ ਨਾਲੇ ਆਂਦੀ ਆ ਵੀ ਤੁਸੀਂ ਵੀ ਕੋਈ ਥੋੜੀ ਬਹੁਤੀ ਕੋਈ ਮਦਦ ਕਰੋ ਉਹਨਾਂ ਦੀ।
ਸ਼ਰਨ ਆਂਦੀ ਬਿਲਕੁਲ ਆਪਾਂ ਮਦਦ ਨਹੀਂ ਕਰਨੀ, ਐਡੀ ਹੰਕਾਰੀ ਜਨਾਨੀ ਸੀ, ਸਾਨੂੰ ਤੇ ਪੱਲੇ ਨਹੀਂ ਬੰਨ੍ਹਦੀ, ਹੁਣ ਇਹਨੂੰ ਚੇਤਾ ਆ ਗਿਆ ਸਾਡਾ।
ਹਾਂ, ਮੇਰੀ ਗੱਲ ਸੁਣ, ਜਦੋਂ ਹੁਣ ਉਹਨਾਂ ਮੱਤ ਵੱਲੋਂ ਕਿਹਾ ਵਾ ਤੇ ਘਰ ਤੇ ਉਹਨਾਂ ਦਾ ਟੁੱਟ ਗਿਆ, ਉਹ ਤਾਂ ਰੱਬ ਤੋੜਦਾ ਹਰ ਇੱਕ ਦਾ, ਇਹ ਤੂੰ ਛੱਡ ਦੇ। ਤੇ ਹੁਣ ਇਹ ਆ ਵੀ ਚੱਲ ਅਸੀਂ ਸਮਝਦੇ ਹਾਂ ਸਾਡੀ ਵੀ ਉਹ ਧੀ ਆ, ਕੋਈ ਗੱਲ ਨਹੀਂ, ਜੇ ਹੁਣ ਉਹਨਾਂ ਤਰਲਾ ਮਾਰਿਆ ਤਾਂ ਥੋੜੀ ਬਹੁਤੀ ਮਦਦ ਕਰਾਂਗੇ।
ਚਲੋ ਧੀਆਂ ਤਾਂ ਹੁੰਦੀਆਂ ਸਾਰਿਆਂ ਦੀਆਂ ਸਾਂਝੀਆਂ, ਪਰ ਇਹਨੂੰ ਵੀ ਨਾ ਕੋਈ ਜ਼ਿਆਦਾ ਹੰਕਾਰ ਹੀ। ਪਰ ਮੈਂ ਤਾਂ ਇੱਕੋ ਗੱਲ ਕਹਿੰਨੀ ਆ ਵੀ ਇਹਦੇ ਨਾਲ ਵੀ ਏਦਾਂ ਹੋਣਾ ਹੀ ਚਾਹੀਦਾ। ਜੋ ਕਾਂਡਿਆ ਰੱਬ ਸਹੀ ਕਾਂਡਿਆ। ਸਾਡਾ ਤੇ ਇਹਨੇ ਖੂਨ ਪੀਤਾ ਸੀ, ਉਹ ਕੁੜੀ ਸਾਡੀ ਸੀ ਤੇ ਵਿਚਾਰੀ ਸੁੱਕ ਕੇ ਕਾਨੇ ਵਰਗੀ ਹੋ ਗਈ। ਕਦੀ ਇਹ ਟੱਬਰ ਨੇ ਸੋਚਿਆ ਸੀ ਵੀ ਉਹ ਧੀ ਧਿਆਣੀ ਆ? ਸਾਡਾ ਤਾਂ ਹੈ ਵੀ ਉਹ ਕੁਛ ਹੀ। ਕਿੱਦਾਂ ਉਹਦੀ ਜਾਨ ਇਹਨਾਂ ਕੱਢੀ, ਕਿੱਦਾਂ ਉਹਨੂੰ ਕੁੱਟ ਕੱਟ ਕੇ ਕੱਢ ਦਿੰਦੇ ਹੁੰਦੇ ਸੀ।
ਗੱਲ ਤੇ ਤੇਰੀ ਵੀ ਠੀਕ ਆ। ਹੁਣ ਇਹ ਆ ਵੀ ਜੇ ਉਹਨੇ ਸਾਡੇ ਨਾਲ ਕੀਤੀਆਂ ਸੀ ਨਾ, ਤੇ ਉਹਨੂੰ ਵੀ ਹੁਣ ਸਮਝ ਲਾ ਵੀ ਹੁਣ ਸਟਾਰਟ ਹੋ ਗਏ ਕੰਮ, ਭੁਗਤਣੀਆਂ ਪੈਣੀਆਂ ਹੁਣ ਸਾਰੀਆਂ। ਪਰ ਇੱਕ ਤੈਨੂੰ ਮੈਂ ਦੱਸਾਂ, ਚੱਲ ਤੂੰ ਉਹਨਾਂ ਦੀ ਕੁੜੀ ਬਾਰੇ ਨਾ ਇੰਨਾ ਮਾੜਾ ਸੋਚ, ਧੀਆਂ ਧਿਆਣੀਆਂ ਦੀ ਗੱਲ ਵਾ ਸਾਰਿਆਂ ਦੀਆਂ, ਮੈਂ ਤਾਂ ਨਾ ਇੱਕੋ ਜਿਹੀ ਹੁੰਦੀ ਆ। ਚੱਲ ਅਸੀਂ ਤੇ ਆਨੇ ਆ ਵੀ ਜੇ ਸਾਡੀ ਕੁੜੀ ਨੂੰ ਇਹਨੇ ਤੰਗ ਕੀਤਾ ਸੀ ਨਾ, ਉਹਨਾਂ ਦੀ ਕੁੜੀ ਮੈਂ ਤੇ ਆਨਾ ਅੱਗੋਂ ਠੀਕ ਠਾਕ ਰਵੇ ਜਾ ਕੇ। ਬੜਾ ਤੰਗ ਹੁੰਦਾ ਵਾ ਬੰਦਾ ਜਦੋਂ ਕਿਸੇ ਦੀ ਧੀ ਭੈਣ ਨੂੰ ਇਦਾਂ ਕੋਈ ਕਰੇ, ਠੀਕ ਆ ਕਿ ਨਹੀਂ? ਤੇ ਤੂੰ ਐਵੇਂ ਨਾ ਹੁਣ ਇਹੋ ਜਿਹੀ ਗੱਲ ਨਾ ਕਰਿਆ ਕਰ, ਰੱਬ ਉੱਤੇ ਵਹਿੰਦਾ ਵਾ, ਫੈਸਲੇ ਉਹਨੇ ਸਾਰੇ ਆਪੇ ਕਰ ਦੇਣੇ ਆ। ਤੇ ਸਾਨੂੰ ਬੁਰੇ ਬਣਨ ਦੀ ਕੋਈ ਲੋੜ ਨਹੀਂ, ਆਪਣੀ ਸੋਚ ਨੂੰ ਸਹੀ ਰੱਖੋ। ਤੇ ਕੋਈ ਗੱਲ ਨਹੀਂ, ਤੂੰ ਚਿੰਤਾ ਨਾ ਕਰ, ਤੇ ਜਿੰਨੀ ਕੁ ਮਦਦ ਹੁੰਦੀ ਅਸੀਂ ਵੀ ਕਰ ਦਾਂਗੇ।
ਬਸ ਠੀਕ ਆ।
ਹੁਣ ਸਾਡੇ ਕੋਲ ਕਿਹੜੇ ਇੰਨੇ ਪੈਸੇ ਆ, ਨਾ ਉਹ ਤੇ ਫਿਰ ਆ ਤੇਰੇ ਕੰਨਾਂ ਕੁੰਨਾਂ ਵਾਲੇ, ਨਾ ਉਹ ਤੇ ਵੇਚ ਵਾਚ ਕੇ ਤੇ ਕੋਈ ਰੁਪਈਆ ਲੱਖ ਇਕੱਠਾ ਕੁੱਟਾ ਕਰਕੇ ਦੇ ਦਾਂਗੇ, ਹੋਰ ਕੀ ਆ, ਅਸੀਂ ਤਾਂ ਇੰਨਾ ਕੀ ਕਰ ਸਕਦੇ ਆ।
ਸਾਡੇ ਇੱਥੇ ਰੁੱਖਾਂ ਨੂੰ ਲੱਗੇ ਆ ਨਾ।
ਉਹ ਚੱਲ ਕੋਈ ਗੱਲ ਨਹੀਂ, ਇਦਾਂ ਹੀ ਆ, ਜਦੋਂ ਕੋਈ ਟਾਈਮ ਆਏ ਨਾ ਫਿਰ ਅਗਲੇ ਨੂੰ ਪਤਾ ਲੱਗਦਾ ਹੁੰਦਾ ਵਾ। ਹੁਣ ਉਹ ਸਮਝਣਗੇ ਨਾ ਜਦੋਂ ਅਸੀਂ ਮਦਦ ਕਰਾਂਗੇ ਵੀ ਭਾਵੇਂ ਉਹ ਮਾੜੇ ਸੀ ਫਿਰ ਵੀ ਸਾਡੀ ਮੌਕੇ ਦੇ ਮੌਕੇ ਮਦਦ ਕਰ ਗਏ ਆ। ਬੰਦਾ ਕਦੀ ਨਾ ਕਦੀ ਜ਼ਰੂਰ ਸੋਚਦਾ ਵਾ।
ਪਰ ਕਮ ਸੋ ਕਮ ਸੋਚਣਾ ਚਾਹੀਦਾ। ਜਿਹੜੀਆਂ ਨੋਹਾਂ ਹੁੰਦੀਆਂ ਵਿਆਹ ਕੇ ਖੜੀਆਂ ਹੁੰਦੀਆਂ ਨੇ, ਇੰਨਾ ਮਾੜਾ ਨਹੀਂ ਉਹਨਾਂ ਨਾਲ ਵਰਤਣਾ ਚਾਹੀਦਾ।
ਹਰ ਬੰਦੇ ਦੀ ਆਪਣੀ ਆਪਣੀ ਸੋਚ ਆ ਨਾ। ਹੁਣ ਜੇ ਤੇਰੀ ਚੰਗੀ ਸੋਚ ਵਾ ਤਾਂ ਸਾਰਿਆਂ ਦੀ ਥੋੜਾ ਚੰਗੀ ਹੋ ਜਾਣੀ ਆ, ਜੇ ਤੇਰੀ ਮਾੜੀ ਹੋ ਗਈ ਤਾਂ ਸਾਰਿਆਂ ਦੀ ਮਾੜੀ ਹੋ ਜਾਣੀ ਆ।
ਵੇਖ ਲਓ ਹੁਣ ਆਪਣੀ ਮਰਜ਼ੀ ਕਰ ਲਓ, ਜਿੱਦਾਂ ਤੁਹਾਨੂੰ ਸਹੀ ਲੱਗਦਾ ਵਾ।
ਮੇਰੀ ਗੱਲ ਸੁਣ, ਮੇਰਾ ਇਰਾਦਾ ਵੀ ਮੈਂ ਜਾਵਾਂ ਆੜਤੀ ਵੱਲ ਤੇ ਉਹਨੂੰ ਕਹਿਣਾ ਵੀ ਤੂੰ ਪੈਸੇ ਦੇ ਥੋੜੇ ਬਹੁਤੇ,
ਤੇ ਉਹਨੇ ਵਿਆਜ ਲਾ ਲੈਣਾ ਵਾ।
ਵਿਆਜ ਤਾਂ ਉਹਨੇ ਲਾਉਣਾ ਹੀ ਆ। ਹੁਣ ਜੇ ਉਹਨਾਂ ਮੰਗੇ ਆ ਤਾਂ ਫਿਰ ਵਿਆਜ ਤੇ ਭਰਨਾ ਹੀ ਪੈਣਾ। ਥੋੜੇ ਬਹੁਤੇ ਕਣਕ ਲੋ ਲੱਥ ਜਾਣਗੇ ਤੇ ਕੁਛ ਗਾਂ ਝੋਨੇ ਲੱਥ ਜਾਣਗੇ, ਕੋਈ ਗੱਲ ਨਹੀਂ। ਸਾਡੇ ਇੱਥੇ ਕਿਹੜੇ ਪੋਤਰੇ ਰੋਣ ਡਏ ਆ, ਹੈ ਤਾਂ ਸਾਰਾ ਕੁਝ ਕੁੜੀ ਦਾ ਹੀ ਆ।
ਨਹੀਂ, ਪਹਿਲਾਂ ਇਹ ਥੋੜਾ ਬਹੁਤਾ ਜ਼ੁਬਾਨ ਤੇ ਕੰਟਰੋਲ ਕਰਦੀ, ਸਾਨੂੰ ਵੀ ਇਹ ਚੰਗੀ ਲੱਗਦੀ। ਗੱਲਾਂ ਜਿਹੜੀਆਂ ਇਹਨੇ ਕਰ ਛੱਡੀਆਂ ਹੁਣ ਸਾਨੂੰ ਭੁੱਲਦੀਆਂ ਤਾਂ ਨਹੀਂ ਨਾ।
ਉਹ ਹੁਣ ਕੁੜੀ ਦੇ ਮੂੰਹ ਨੂੰ ਹੀ ਆ ਨਾ ਸਾਰਾ ਕੁਝ, ਕੀ ਕਰੀਏ ਹੁਣ? ਹੁਣ ਕੁੜੀ ਨੇ ਕਿਹਾ ਵਾ।
ਕੁੜੀ ਦੇ ਮੂੰਹ ਨੂੰ ਤੇ ਮੈਂ ਗੱਲ ਮੰਨਨੀ ਆ, ਉਹ ਤੇ ਮੈਨੂੰ ਬਥੇਰਾ ਦੁੱਖ ਹੁੰਦਾ ਵਾ, ਪਰ ਜਦੋਂ ਮੈਂ ਇਹ ਜਨਾਨੀ ਵੱਲ ਵੇਖਦੀ ਆ ਨਾ, ਮੇਰਾ ਤੇ ਜੀ ਕਰਦਾ ਵੀ ਇਹਨੂੰ ਕਿਤੇ ਪੰਜਾਂ ਰੁਪਈਆਂ ਦੀ ਚੀਜ਼ ਨਾ ਦਵਾਂ।
ਉਹ ਚੱਲ ਕੋਈ ਗੱਲ ਨਹੀਂ, ਕਿਸੇ ਦਾ ਪਰਦਾ ਢੱਕਣਾ ਚਾਹੀਦਾ, ਰੱਬ ਫਿਰ ਹਰ ਇੱਕ ਦਾ ਹੀ ਢੱਕਦਾ ਵਾ ਆਪਣਾ।
ਅਸੀਂ ਤੇ ਸਾਰਿਆਂ ਦਾ ਢੱਕਨੇ ਆ, ਜਦੋਂ ਸਾਡੀ ਵਾਰੀ ਆਉਂਦੀ ਸਾਡਾ ਨਹੀਂ ਕੋਈ ਪਰਦਾ ਢੱਕਦਾ।
ਕੋਈ ਗੱਲ ਨਹੀਂ, ਫਿਰ ਜਿਹੜਾ ਨਾ ਢੱਕੇਗਾ ਆਪੇ ਭੁਗਤ ਲੇਗਾ, ਰੱਬ ਤੇ ਵੇਖਣ ਹੀ ਡਿਆ। ਉੱਤੇ ਵੀ ਛੱਡਿਆ ਕਰ ਕੁਝ, ਸਾਰਾ ਕੁਝ ਆਪਣੇ ਤੇ ਨਹੀਂ ਲੈ ਲਈਦਾ।
ਚੱਲ ਵੇਖ ਲਓ ਫਿਰ।
ਮੈਂ ਜਾਵਾਂ ਫਿਰ ਆੜ੍ਹਤੀ ਨਾਲ ਗੱਲ ਕਰਦਾ ਵੀ ਇੱਕ ਅੱਧੇ ਦਿਨ 'ਚ ਪੈਸੇ ਦੇ ਤੇ ਚੱਲ ਪਹੁੰਚਾ ਦਈਏ ਉਹਨਾਂ ਨੂੰ, ਜਾਂ ਉਹ ਆਪੇ ਆਣ ਕੇ ਲੈ ਜਾਣਗੇ।
ਨਾ ਇਹ ਕੰਮ ਨਾ ਹੁਣ ਕਰ ਲਿਓ।
ਹਾਂ
ਉਹ ਕਿਉਂ ਆਵੇ ਮੁੰਡਾ, ਨਾ ਆਵੇ ਕੁੜੀ ਤੇ ਨਾ ਆਵੇ ਮੁੰਡਾ ਪੈਸੇ ਲੈਣ।
ਹੂੰ
ਇਹ ਅਸੀਂ ਆਪ ਜਾਵਾਂਗੇ, ਅਸੀਂ ਇਹਦੀ ਸੱਸ ਦੇ ਹੱਥ ਤੇ ਪੈਸੇ ਧਰਾਂਗੇ, ਨਾਲੇ ਇਹਨੂੰ ਸ਼ਰਮ ਆਏਗੀ।
ਉਹ ਚੱਲ ਕੋਈ ਗੱਲ ਨਹੀਂ, ਚੱਲ ਮੈਂ ਜਾਣਾ, ਵੇਖ ਲਾਂਗੇ ਜਿੱਦਾਂ ਕਰਨੀ ਆ।
ਜਾਓ, ਪਰ ਇੰਨੀ ਗੱਲ ਨਾ ਕਹਿ ਦਿਓ ਵੀ ਆਣ ਕੇ ਲੈ ਜਾ, ਅਸੀਂ ਆਪ ਜਾਵਾਂਗੇ ਦੇਣ।
ਉਹ ਮੈਨੂੰ ਲੈ ਤੇ ਆਉਂਦੇ, ਗੱਲ ਤੇ ਕਰ ਲੈਂਦੇ, ਕੀ ਪਤਾ ਹੁਣ ਅੱਜ ਮਿਲਣੇ ਆ ਕਿ ਜਾਂ ਅਗਲੇ ਦਿਨ ਮਿਲਣੇ ਜਾਂ ਕਦੋਂ ਮਿਲਣੇ ਆ।
ਚੱਲ ਅੱਜ ਭਲਕੇ ਪਰਸੋਂ ਜਿੱਦਣ ਵੀ ਗੱਲ ਗੱਲ ਬਣੂਗੀ ਆਪ ਹੀ ਜਾਣਾ ਵਾ।
ਚੱਲ ਠੀਕ ਆ।
ਮੈਂ ਮਾਰਨਾ ਦੋ ਕੁ ਭਾਂਡੇ ਨਹੀਂ ਦੇ ਹੱਥ।
ਮਾਰ ਲਾ ਮਾਰ ਲਾ।
ਏਦਾਂ ਕਰਾਂ, ਵੀਰ ਨੂੰ ਫੋਨ ਲਾ ਹੀ ਲੈਨੀ ਆ, ਹੁਣ ਤੇ ਲੋੜ ਵੀ ਆ। ਕੀ ਕਰਾਂ, ਮੇਰਾ ਮੰਗਣ ਨੂੰ ਜੀ ਤੇ ਕਰਦਾ ਨਹੀਂਗਾ, ਪਰ ਹੁਣ ਜ਼ਰੂਰਤ ਹੋਈ ਮਨਜਿੰਦਰ ਨੇ ਵੀ ਕਹਿਣਾ ਆਪਣੇ ਭਰਾ ਨੂੰ ਪੈਸੇ ਦਿੱਤੇ ਆ ਤੇ ਮੰਗਦੀ ਨੀਗੀ ਉਹਦੇ ਕੋਲ। ਚੱਲ ਕੋਈ ਨਹੀਂ, ਮੰਗਣੇ ਤੇ ਹੁਣ ਪੈਣੇ ਹੀ ਆ। ਹੈਲੋ, ਸਤਿ ਸ਼੍ਰੀ ਅਕਾਲ ਵੀਰ। ਹਾਂ ਠੀਕ ਠਾਕ, ਆਪਣਾ ਸੁਣਾ ਤੂੰ। ਅੱਛਾ ਅੱਛਾ, ਹੋਰ ਬੱਚੇ ਠੀਕ ਹੀ ਹੋ? ਫੋਨ ਕਾਹਦਾ ਕਰਨਾ ਸੀਗਾ, ਹੁਣ ਤੈਨੂੰ ਪਤਾ ਹੀ ਆ ਨਾ ਅਮਨ ਦਾ ਵਿਆਹ ਦਿੱਤਾ ਵਾ। ਆਹੋ, ਤੇ ਮੈਂ ਕਹਿੰਦੀ ਸੀ ਵੀ ਜਿਹੜੇ ਪੈਸੇ ਜਿੰਨੇ ਕੁ ਹੈਗੇ ਉਹ ਵਾਪਸ ਕਰਦੇ ਆ ਮੇਰਾ ਵੀਰ। ਹਾਂ ਪਤਾ ਕੀ ਗੱਲ ਆ, ਮੇਰਾ ਜੀ ਨਹੀਂ ਕਰਦਾ ਤੈਨੂੰ ਤੰਗ ਕਰਨ ਨੂੰ, ਪਰ ਕੀ ਕਰਾਂ ਹੁਣ ਕੰਮ ਹੀ ਉਦਾਂ ਦਾ ਵਾ। ਆਹੋ ਤੈਨੂੰ ਪਤਾ ਮਹਿੰਗਾਈ ਬੜੀ ਆ ਤੇ ਲੋੜ ਬੜੀ ਪੈਸਿਆਂ ਦੀ, ਹੁਣ ਹਰ ਥਾਂ ਤੇ ਪੈਸਾ ਲੱਗਣਾ ਵਾ। ਹਾਂ ਚੱਲ ਕੋਈ ਨਹੀਂ, ਵਿਆਹ ਲੰਘ ਜੂਗਾ ਨਾ ਤੇ ਫੇਰ ਤੈਨੂੰ ਮੈਂ ਥੋੜੇ ਬਹੁਤੇ ਪੈਸੇ ਫੇਰ ਕਰ ਦੂੰਗੀ, ਕੋਈ ਗੱਲ ਨਹੀਂ। ਆਹੋ ਇੰਨੇ ਕੁ ਹੁਣ ਮੇਰਾ ਵੀਰ ਕਰਦੇ ਚੰਗਾ। ਚੱਲ ਠੀਕ ਵਾ, ਚੰਗਾ ਚੰਗਾ। ਤੇ ਨਾਲੇ ਨਾ ਫੇਰਾ ਫੂਰਾ ਮਾਰਿਓ, ਸੌ ਸਲਾਹ ਕਰਨੀ ਹੁੰਦੀ ਆ। ਆਹੋ ਠੀਕ ਆ ਠੀਕ ਆ, ਚੱਲ ਠੀਕ ਆ ਫਿਰ ਆਈ ਹੈਂ। ਚੰਗਾ ਸਤਿ ਸ਼੍ਰੀ ਅਕਾਲ। ਕਹਿ ਤੇ ਦਿੱਤਾ ਵਿਚਾਰੇ ਨੂੰ, ਜੀਤ ਨਹੀਂ ਕਰਦਾ ਮੇਰਾ।
ਮੰਮੀ, ਮੈਂ ਤੁਹਾਨੂੰ ਥੱਲੇ ਲੱਭਣ ਡਈ, ਤੁਸੀਂ ਉੱਤੇ ਹੋ।
ਲੈ ਪੁੱਤ ਓਦਾਂ ਹੀ ਤੇਰੇ ਮਾਮੇ ਨੂੰ ਫੋਨ ਕਰਨ ਆ ਗਈ ਸੀਗੀ। ਕੀ ਗੱਲ, ਕੰਮ ਹੀ ਕੋਈ?
ਕੰਮ ਨੀ ਮੰਮੀ, ਓਦਾਂ ਹੀ। ਤੇ ਕੀ ਮੂੰਹ ਬੜਾ ਢਿੱਲਾ ਬਣਾਇਆ ਤੁਸੀਂ, ਕੀ ਗੱਲ ਵਾ?
ਹਾਂ ਉਹ ਨਹੀਂ, ਢਿੱਲਾ ਢੁੱਲਾ ਕਾਹਦਾ ਬਣਾਉਣਾ ਵਾ, ਓਦਾਂ ਹੀ ਤੇਰੇ ਮਾਮੇ ਨੂੰ ਫੋਨ ਕਰਕੇ ਕਹਿਣ ਡਈ ਵੀ ਜਿਹੜੇ ਪੈਸੇ ਤੂੰ ਲਏ ਇੰਨੇ ਚਿਰ ਦੇ ਉਹ ਦੇ ਦੇ ਹੁਣ, ਤੇ ਹੁਣ ਲੋੜ ਜੀ ਹੋਈ ਪੁੱਤ ਤੇਰੇ ਵਿਆਹ ਤੇ।
ਤੇ ਮਾਮੇ ਕੋ ਕਾਹਤੋਂ ਪੈਸੇ ਮੰਗਣ ਡੇ? ਸਾਡੇ ਕੋਲ ਤੇ ਇੰਨੇ ਪੈਸੇ ਮੰਮੀ।
ਸ਼ਦੈਣੇ ਮਾਮੇ ਕੋ ਨਹੀਂ ਮੰਗਣ ਡਈ, ਮਾਮੇ ਨੇ ਤਾਂ ਕੋਠੀ ਨਹੀਂ ਸੀ ਪਾਈ ਤੇ ਲਏ ਉਹਨੇ ਪੈਸੇ ਸਾਡੇ ਕੋਲ, ਤੇ ਮੈਂ ਕਿਹਾ ਵੀ ਚੱਲ ਸਾਡੇ ਵਾਪਸ ਕਰ ਦੇ ਹੁਣ।
ਤੇ ਮੰਮੀ ਰਹਿਣ ਦੇ ਨਹੀਂ ਵਿਚਾਰੇ ਕੋ, ਐਵੇਂ ਤੁਸੀਂ ਮੰਗਣ ਲੱਗ ਪਏ ਹੋ।
ਤੂੰ ਸ਼ਦੈਣ ਹੋਈ ਆ, ਪਤਾ ਕਿੰਨਾ ਪੈਸਾ ਲੱਗਣ ਡਿਆ ਤੇਰੇ ਵਿਆਹ ਤੇ, ਫਿਰ ਟੈਨਸ਼ਨ ਹੁੰਦੀ ਆ ਪੁੱਤ ਕੋਲ ਹੋਣ ਨਾ ਤੇ ਕੋਈ ਗੱਲ ਨਹੀਂ। ਮੈਂ ਉਹਨੂੰ ਕਿਹਾ ਵਾ, ਮੈਂ ਕਿਹਾ ਜਦੋਂ ਵਿਆਹ ਹੋ ਜਾਊਗਾ ਤੇ ਫੇਰ ਤੈਨੂੰ ਦੇ ਦਾਂਗੇ, ਫੇਰ ਵਰਤ ਲਈ।
ਤੇ ਮੰਮੀ, ਮੈਨੂੰ ਏਦਾਂ ਕਿਉਂ ਲੱਗਣ ਡਿਆ ਵਾ ਕਿ ਤੁਸੀਂ ਥੋੜੇ ਦਿਨਾਂ ਤੋਂ ਮੇਰੇ ਤੋਂ ਕੋਈ ਗੱਲ ਲੁਕਾਉਣ ਡੇ ਹੋ? ਮੈਨੂੰ ਲੱਗਦਾ ਕੋਈ ਟੈਨਸ਼ਨ ਲੈਣ ਡੇ ਤੁਸੀਂ।
ਨਹੀਂ ਕੋਈ ਟੈਨਸ਼ਨ ਨੀ ਗੀ, ਤੈਨੂੰ ਕੀ ਲੋੜ ਹੈ ਗੱਲਾਂ ਸੋਚਣ ਦੀ, ਹੈਗੇ ਨਾ ਤੇਰੇ ਮਾਂ ਪਿਓ ਸੋਚਣ ਵਾਲੇ, ਤੂੰ ਨਾ ਇਹੋ ਜਿਹੀਆਂ ਗੱਲਾਂ ਸੋਚਿਆ ਕਰ। ਬਸ ਤੂੰ ਇਹ ਕਰਿਆ ਕਰ ਵੀ ਮੈਂ ਕਿਹੜੀਆਂ ਕਿਹੜੀਆਂ ਚੀਜ਼ਾਂ ਲੈਣੀਆਂ ਵਾ, ਕੀ ਕੀ ਕਰਨਾ ਵਾ, ਉਹ ਚੀਜ਼ਾਂ ਸੋਚਿਆ ਕਰ। ਤੇਰੀ ਉਮਰ ਨੀ ਗੀ ਇਹ ਚੀਜ਼ਾਂ ਸੋਚਣ ਦੀ।
ਮੰਮੀ, ਜਦੋਂ ਤੁਸੀਂ ਮੂੰਹ ਢਿੱਲੇ ਬਣਾਏ ਤੇ ਫਿਰ ਮੈਨੂੰ ਨਾ ਟੈਨਸ਼ਨ ਹੋਊਗੀ।
ਉਹ ਕਿਤੇ ਢਿੱਲੇ ਨੀ ਗੇ ਮੂੰਹ ਬਣੇ, ਐਵੇਂ ਲੱਗਾ ਵਾ ਤੈਨੂੰ। ਚੱਲ ਆ ਚਲੀਏ ਥੱਲੇ।
ਡੈਡੀ ਵੀ ਤੇ ਡੈਡੀ ਵੀ ਮੈਨੂੰ ਲੱਗਦਾ ਇਦਾਂ ਹੀ ਆ, ਟੈਨਸ਼ਨ ਜੀ ਲੈਣ ਡਏ ਉਹਦੇ ਕੋਈ।
ਐਵੇਂ ਸੋਚਦੀ ਰਹਿੰਦੀ ਆ। ਉਹ ਨਹੀਂ ਨਹੀਂ ਕਿਤੇ ਡੈਡੀ ਤੇਰਾ ਟੈਨਸ਼ਨ ਲੈਣ ਡਿਆ, ਤੂੰ ਆਪਣੇ ਮਨੋਂ ਨਾ ਗੱਲਾਂ ਬਣਾਉਂਦੀ ਰਿਹਾ ਕਰ, ਕੋਈ ਗੱਲ ਨਹੀਂ। ਚਲ ਆ ਜਾ ਥੱਲੇ, ਘੁੱਟ ਚਾਹ ਬਣਾ ਕੇ ਦੇ ਮੈਨੂੰ ਵੀ।